ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Punjab ਦੀਆਂ ਬੇਟੀਆਂ ਵਿਦੇਸ਼ਾਂ ਦੀ ਧਰਤੀ ਤੇ ਵੱਡੀਆਂ ਮੱਲਾਂ ਮਾਰ ਕੇ ਦੇਸ਼ ਦਾ ਨਾਮ ਚਮਕਾ ਰਹੀਆਂ ਹਨ। ਅਜਿਹਾ ਹੀ ਕਰ ਦਿਖਾਇਆ ਹੈ ਗੜਸ਼ੰਕਰ ਦੇ ਬੀਤ ਇਲਾਕੇ ਦੇ ਪਿੰਡ ਹੈਬੋਵਾਲ ਦੀ ਬੇਟੀ ਹਰਮਨਦੀਪ ਕੌਰ ਨੇ, ਜਿਸ ਨੇ U S A the army ਦੇ ਵਿੱਚ ਸਿਲੈਕਟ ਹੋਣ ਕਾਰਨ ਆਪਣੇ ਪਿੰਡ ਦੇ ਨਾਲ-ਨਾਲ ਦੇਸ਼ ਦਾ ਨਾਮ ਮਸ਼ਹੂਰ ਕਰ ਦਿੱਤਾ ਹੈ, ਜਿਸ ਦੇ ਕਾਰਨ ਇਲਾਕੇ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਜਾਣਕਾਰੀ ਦਿੰਦੇ ਹੋਏ ਰਣਜਿੰਦਰ ਕੌਰ ਮਾਮੀ, ਨੀਤਿਕਾ ਖੋਸਲਾ ਮਾਸੀ ਨੇ ਦੱਸਿਆ ਕਿ ਰਮਨਦੀਪ ਕੌਰ ਦੇ ਪਿਤਾ ਪ੍ਰਗਟ ਸਿੰਘ ਦੀ ਬਚਪਨ ਦੇ ਵਿੱਚ ਮੌਤ ਹੋਣ ਦੇ ਕਾਰਨ ਮਾਤਾ ਨਰਿੰਦਰ ਕੌਰ ਦੀ ਸਖਤ ਮਿਹਨਤ ਦੀ ਬਦੌਲਤ ਅੱਜ ਇਹ ਮੁਕਾਮ ਹਾਸਲ ਹੋਇਆ ਹੈ। ਉਹਨਾਂ ਨੇ ਦੱਸਿਆ ਕਿ ਰਮਨਦੀਪ ਕੌਰ ਨੇ ਪੰਜਵੀਂ ਤੱਕ ਦੀ ਪੜ੍ਹਾਈ ਕਰਨ ਦੇ ਉਪਰੰਤ ਉਹ ਯੂ ਐਸ ਏ ਚਲੀ ਗਈ ਹੈ ਤੇ ਉੱਥੇ ਜਾ ਕੇ ਸਖਤ ਮਿਹਨਤ ਦੇ ਨਾਲ ਡਾਕਟਰ ਦੀ ਪੜ੍ਹਾਈ ਕਰਨ ਦੇ ਨਾਲ-ਨਾਲ ਆਰਮੀ ਦਾ ਟੈਸਟ ਪਾਸ ਕੀਤਾ, ਜਿਸ ਤੋਂ ਉਪਰੰਤ ਉਹਨਾਂ ਨੂੰ ਚਾਰ ਮਹੀਨੇ ਦੀ ਸਖਤ ਟ੍ਰੇਨਿੰਗ ਤੋਂ ਬਾਅਦ ਅੱਜ ਉਹ ਆਰਮੀ ਦੇ ਵਿੱਚ ਸੇਵਾ ਨਿਭਾ ਰਹੇ ਹਨ। ਉਹਨਾਂ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਰਮਨਦੀਪ ਕੌਰ ਦੀ ਆਰਮੀ ਦੇ ਵਿੱਚ ਭਰਤੀ ਹੋਣ ਬਾਰੇ ਪਤਾ ਚੱਲਿਆ ਤਾਂ ਉਹਨਾਂ ਦੀ ਖੁਸ਼ੀ ਦਾ ਠਿਕਾਣਾ ਨਹੀਂ ਰਿਹਾ ਤੇ ਹੁਣ ਰਿਸ਼ਤੇਦਾਰ ਤੇ ਇਲਾਕੇ ਦੇ ਲੋਕਾਂ ਵੱਲੋਂ ਖੁਸ਼ੀ ਸਾਂਝੀ ਕੀਤੀ ਜਾ ਰਹੀ ਹੈ। ਗੜਸ਼ੰਕਰ ਤੋਂ Punjab Tv Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਅ, ਮੇਰਾ ਨਾਮ ਨੀਤਿਕਾ ਖੋਸਲਾ, ਮੈਂ ਲੁਧਿਆਣੇ ਤੋਂ ਆਈ ਹਾਂ ਤੇ ਇਹ ਮੇਰੀ ਭਾਂਜੀ ਆ ਹਰਮਨਪ੍ਰੀਤ ਕੌਰ, ਸਭ ਦੀ ਪਿਆਰੀ ਹਰਮਨਦੀਪ। ਔਰ ਸਾਡਾ ਬਹੁਤ ਸਾਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਇਸ ਟਾਈਮ ਕਿ ਸਾਡੇ ਕੋਲ ਉਸ ਟਾਈਮ ਜਦੋਂ ਸਾਨੂੰ ਨਿਊਜ਼ ਮਿਲੀ, ਦੀਦੀ ਨੇ ਗੁੱਡ ਨਿਊਜ਼ ਦਿੱਤੀ ਤੇ ਸਾਡੇ ਕੋਲ ਸਾਡੀ ਅੱਖਾਂ 'ਚ ਪਾਣੀ ਸੀ। ਅਸੀਂ ਉਹ ਮੂਮੈਂਟ ਨੂੰ ਵੀ ਬੜਾ ਵੀ ਕਿ ਉਹ ਚੀਜ਼ ਨੂੰ ਮਿਸ ਕੀਤਾ, ਕਾਸ਼ ਕਾਸ਼ ਅਸੀਂ ਉੱਥੇ ਹੁੰਦੇ ਤੇ ਅਸੀਂ ਉਹਨੂੰ ਹੱਗ ਕਰਦੇ ਤੇ ਅਸੀਂ ਉਹ ਉਹਨੂੰ ਬਲੈਸਿੰਗ ਦਿੰਦੇ ਆਪਣੀਆਂ। ਤੇ ਚਲੋ ਠੀਕ ਹੈ, ਬਟ ਹੁਣ ਇਹ ਚੀਜ਼ ਸਾਨੂੰ ਪ੍ਰਾਊਡ ਫੀਲ ਹੁੰਦੀ ਹੈ ਕਿ ਬੱਚਾ ਸਾਡਾ ਫਿਫਥ ਕਲਾਸ 'ਚ ਸੀ ਜਦੋਂ ਉਹ ਆਪਣਾ ਅਮੈਰੀਕਾ ਗਿਆ ਤੇ ਸਾਡੇ ਜੀਜਾ ਜੀ ਨੇ ਬਹੁਤ ਅ, ਕੀਤਾ। ਜੇ ਅੱਜ ਉਹ ਹੁੰਦੇ, ਸਾਡੇ ਜੀਜਾ ਜੀ, ਕਿੰਨਾ ਪ੍ਰਾਊਡਲੀ ਮੂਮੈਂਟ ਉਹਨਾਂ ਨੇ ਮਿਸ ਕਰਤਾ ਤੇ ਅੱਜ ਉਹਨਾਂ ਨੂੰ ਬੜਾ ਪ੍ਰਾਊਡ ਫੀਲ ਹੁੰਦਾ। ਤੇ ਚਲੋ ਨਹੀਂ ਕਰ ਪਾਈ, ਪਰ ਉਹ ਸਭ ਕੁਝ ਦੇਖ ਰਹੇ ਨੇ, ਆਪਣੀ ਬਲੈਸਿੰਗ ਦੇ ਰਹੇ ਨੇ ਕਿ ਉਹਨਾਂ ਨੇ ਮੇਰੀ ਅ, ਭਾਂ ਭਾਂਜੀ ਨੇ ਆਪਣੀ ਡਾਕਟਰੀ ਵੀ ਨਾਲ ਦੀ ਨਾਲ ਕਰ ਰਹੀ ਆ ਉਹ ਇਸ ਟਾਈਮ, ਡੈਂਟਲ ਦਾ ਡੈਂਟਲਸ ਵੀ ਕਰ ਰਹੀ ਆ ਉਹ। ਤੇ ਜੀ ਉਹਨਾਂ ਨੇ ਬਹੁਤ ਮਿਹਨਤ ਕੀਤੀ ਔਰ ਬਾਰਾਂ ਬਾਰਾਂ ਘੰਟੇ, ਤੁਹਾਨੂੰ ਪਤਾ ਉੱਥੇ ਵਾਕ ਕਰਾਉਂਦੇ ਆ ਹਨਾ, ਟ੍ਰੇਨਿੰਗ 'ਚ ਬੈਗ ਦਿੰਦੇ ਆ, ਹੈਵੀ ਵਾਲੇ ਬੈਗ ਦਿੰਦੇ ਆ। ਤੇ ਉਹ ਤੋਂ ਬਾਅਦ ਉਹਨਾਂ ਨੂੰ ਵੀਹ ਘੰਟੇ ਦੀ ਟ੍ਰੇਨਿੰਗ ਦਿੱਤੀ। ਉਹ ਤੋਂ ਬਾਅਦ ਬਾਰਿਸ਼ ਵਿੱਚ ਉਹਨਾਂ ਨੂੰ ਤਿੰਨ ਤਿੰਨ ਚਾਰ ਚਾਰ ਦਿਨ ਰੱਖਿਆ ਔਰ ਜ਼ਮੀਨ ਤੇ ਸੌਣਾ ਪੈਂਦਾ ਸੀ ਬੱਚਿਆਂ ਨੇ ਬੱਚਿਆਂ ਨੂੰ, ਯਾਨੀ ਕਿ ਇੰਨੀ ਹਾਰਡ ਟ੍ਰੇਨਿੰਗ ਉਸ ਕੁੜੀ ਨੇ ਆਪਣੀ ਪੂਰੀ ਕੀਤੀ। ਤੇ ਧੀਆਂ ਨੂੰ ਅਸੀਂ ਮੈਂ ਇਹੀ ਕਹਿਣਾ ਚਾਹੂੰਗੀ ਕਿ ਦੇਖੋ, ਜੇ ਬੱਚਾ ਵਿਦੇਸ਼ ਜਾ ਕੇ ਆਪਣਾ ਨਾਮ ਕਰ ਰਿਹਾ ਤੇ ਅਸੀਂ ਇੱਥੇ ਕਿਉਂ ਨਹੀਂ ਕਰ ਪਾ ਰਹੇ? ਤੇ ਆਪਦੀਆਂ ਧੀਆਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਕਿ ਪੜ੍ਹੋ, ਲਿਖੋ ਔਰ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ, ਜਿਵੇਂ ਸਾਡੀ ਇਹ ਹਰਮਨ ਹਰਮਨਦੀਪ ਨੇ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ। ਮੇਰੀ ਦੀਦੀ ਨੇ ਬਹੁਤ ਸਟਰਗਲ ਕੀਤਾ, ਅੱਜ ਉਹਨਾਂ ਦਾ ਸਟਰਗਲ ਕਾਮਯਾਬ ਹੋ ਗਿਆ। ਅੱਜ ਉਹਨਾਂ ਨੂੰ ਸਾਨੂੰ ਪਤਾ ਕਿ ਉਹ ਇਸ ਟਾਈਮ ਕਿੰਨੇ ਖੁਸ਼ ਹੋਣਗੇ, ਕਿਉਂਕਿ ਉਹਨਾਂ ਨੇ ਇੰਡੀਆ ਰਹਿ ਕੇ ਵੀ ਬਹੁਤ ਸਟਰਗਲ ਕੀਤਾ, ਹੁਣ ਬਾਹਰ ਜਾ ਕੇ ਵੀ ਬਹੁਤ ਸਟਰਗਲ ਕਰ ਰਹੇ ਨੇ, ਆਪਣੇ ਬੱਚਿਆਂ ਪਿੱਛੇ ਹ- ਅ, ਦਿਲ ਜਾਨ ਨਾਲ ਮਿਹਨਤ ਕਰ ਰਹੇ ਨੇ। ਚਲੋ ਪਰਮਾਤਮਾ ਉਹਨਾਂ ਨੂੰ ਹਮੇਸ਼ਾ ਖੁਸ਼ ਰੱਖੇ ਤੇ ਔਰ ਤਰ- ਤਰੱਕੀਆਂ ਬਖਸ਼ਣ ਔਰ ਹਮੇਸ਼ਾ ਖੁਸ਼ ਰਹਿਣ। Thank you.
ਮੇਰਾ ਨਾਮ ਰਜਿੰਦਰ ਕੌਰ ਹੈਗਾ ਤੇ ਮੇਰੀ ਭਾਂਜੀ ਹਰਮਨਦੀਪ ਕੌਰ ਹੈਗੀ, ਮੇਰੀ ਸਿਸਟਰ ਦੀ ਲੜਕੀ, ਜੋ ਅਮਰੀਕਾ ਵਿੱਚ ਆਪਣੀ ਪੜ੍ਹਾਈ ਕੀਤੀ ਉਹਨਾਂ ਨੇ ਔਰ ਉਹ ਆਰਮੀ ਵਿੱਚ ਉਹਨਾਂ ਨੇ ਜਿੱਦਾਂ ਜੁਆਇਨ ਕੀਤਾ ਹੈਗਾ। ਤੇ ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਵਾਲੀ ਗੱਲ ਹੈਗੀ ਹੈ ਕਿ ਇਹ ਇਸ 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 ਵੱਡੇ ਅਹੁਦੇ ਪਰ ਪੁੱਜੀ ਹੈਗੀ ਆ।
ਅਤੇ ਬਾਕੀ ਉਹਨੇ ਸਾਡੇ ਹਲਕੇ ਗੜ੍ਹਸ਼ੰਕਰ ਅਤੇ ਬੀਤ ਇਲਾਕੇ ਵੀ ਦਾ ਨਾਮ ਰੋਸ਼ਨ ਕੀਤਾ ਹੈਗਾ। ਅਤੇ ਬਾਕੀ ਸਾਨੂੰ ਤਾਂ ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈਗੀ ਆ। ਅਤੇ ਬਾਕੀ ਮੈਂ ਆਪਣੇ ਹੋਰ ਜਾਣੀ ਕਿ ਕੁੜੀਆਂ ਨੂੰ, ਆਪਣੇ ਪਿੰਡ ਦੇ ਪੰਜਾਬ ਦੀਆਂ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਪੜ੍ਹ ਲਿਖ ਕੇ ਆਪਣੇ ਪੰਜਾਬ ਦਾ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨ। ਬਸ ਗਲਤ ਰਸਤੇ ਵਿੱਚ ਨਹੀਂ ਜਾਣਾ ਹੈਗਾ, ਬਸ ਆਪਣੀ ਪੜ੍ਹਾਈ ਵੱਲ ਅਤੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਾ ਜੀ।
ਜੀ, ਹਰਮਨਦੀਪ ਕੌਰ ਮੇਰੀ ਭੈਣ ਦੀ, ਮੇਰੀ ਮਾਸੀ ਦੀ ਕੁੜੀ। ਜਦੋਂ ਮੈਨੂੰ ਇਹ ਗੱਲ ਪਤਾ ਲੱਗੀ ਕਿ ਉਹ ਬਾਹਰਲੀ ਤਾਂ ਆਰਮੀ 'ਚ ਸਲੈਕਟ ਹੋਈ ਤਾਂ ਮੈਨੂੰ ਬਹੁਤ ਖੁਸ਼ੀ ਹੋਈ, ਮੈਨੂੰ ਬਹੁਤ ਗਰਵ ਵੀ ਹੋਇਆ। ਬਾਹਰਲੀ ਮਿਲਟਰੀ 'ਚ ਤਾਂ ਸਲੈਕਟ ਹੋਣਾ ਅਤੇ ਬਹੁਤ ਸਿਰਫ ਮਾਣ ਵਾਲੀ ਗੱਲ ਨਹੀਂ, ਬਹੁਤ ਜ਼ਿੰਮੇਵਾਰੀ ਵਾਲਾ ਕੰਮ ਵੀ ਹੈਗਾ ਇਹ। ਮੈਨੂੰ ਪਤਾ ਮੇਰੀ ਭੈਣ ਇਹ ਜ਼ਿੰਮੇਵਾਰੀ ਚੰਗੀ ਤਰ੍ਹਾਂ ਨਿਭਾਊਗੀ ਅਤੇ ਮੈਨੂੰ ਤਾਂ ਬਹੁਤ ਹੀ ਗਰਵ ਹੋਇਆ, ਨਾਲੇ ਮੈਂ ਬਹੁਤ ਖੁਸ਼ੀ ਵੀ ਹੋਈ ਕਿ ਮੇਰੀ ਭੈਣ ਇੱਦਾਂ ਆਰਮੀ ਸਲੈਕਟ ਹੋਈ ਅਤੇ ਉਹਨੇ ਇੱਕ ਨਵਾਂ ਰਾਹ ਵੀ ਖੋਲ੍ਹਿਆ ਕਿ ਜਿਹ 'ਚ ਪਤਾ ਲੱਗਦਾ ਕਿ ਅੱਜ ਦੀਆਂ ਧੀਆਂ ਵੀ ਬਹੁਤ ਕੁਛ ਕਰ ਸਕਦੀਆਂ ਕਰਨਾ ਹੋਵੇ। ਬਾਕੀ ਮੈਂ ਬਹੁਤ ਖੁਸ਼ ਹੈ।
ਮੈਂ ਮੈਂ ਹੈਗਾ ਮਹਿੰਦਰ ਸਿੰਘ, ਬੱਚੀ ਦਾ ਨਾਨਾ ਹੈ ਜੀ। ਬਹੁਤ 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 ਜਿੱਦਣ ਦਾ ਸਾਨੂੰ ਪਤਾ ਲੱਗਾ, ਸਾਨੂੰ ਕੋਈ ਹਿਸਾਬ ਹੀ ਖੁਸ਼ੀ ਦਾ ਕੋਈ ਅੰਤ ਹੀ ਨਹੀਂ ਰਿਹਾ।
ਪੜ੍ਹਨ ਦੇ ਵਿੱਚ ਕਿਹੋ ਜਿਹੀ ਸੀਗੀ ਜੀ?
ਹੈਂ ਪੜ੍ਹਨੇ ਨੇ ਬਹੁਤ ਤੇਜ਼ ਸੀ, ਇੱਥੇ ਵੀ ਬਾਹਰ ਜਾ ਕੇ ਵੀ ਉਹ ਆਪਣਾ ਉਹਨੇ ਨਾਮ ਰੋਸ਼ਨ ਕੀਤਾ, ਮਾਂ ਬਾਪ ਦਾ ਬੱਲੇ ਬੱਲੇ ਕਰ ਦਿੱਤੀ।
ਮੇਰਾ ਨਾਮ captain ਪਰਮਜੀਤ ਸਿੰਘ ਹੈ ਅਤੇ ਮੈਂ ਇਸ ਪਿੰਡ ਹੈਬੋਵਾਲ ਦੇ ਰਹਿਣ ਵਾਲਾ ਹਾਂ। ਇਹ ਬੇਟੀ ਜੋ ਹਰਮਨਦੀਪ ਹੈ, ਜਿਸ ਨੇ ਜਾ ਕੇ ਵਿਦੇਸ਼ ਦੀ ਧਰਤੀ ਉੱਤੇ ਸਾਡੇ ਪਿੰਡ ਹੈਬੋਵਾਲ, ਪੰਜਾਬ ਅਤੇ ਭਾਰਤ ਵਰਸ਼ ਦਾ ਨਾਮ ਉੱਚਾ ਰੋਸ਼ਨ ਕੀਤਾ ਹੈ। ਸਾਨੂੰ ਬਹੁਤ ਖੁਸ਼ੀ ਹੈ ਕਿ ਇੱਕ ਛੋਟੀ ਜਿਹੀ ਬੇਟੀ ਨੇ ਜਾ ਕੇ ਇੰਡੀਆ ਤੋਂ ਜਾ ਕੇ ਵਿਦੇਸ਼ ਵਿੱਚ ਜਾ ਕੇ ਨਾਮ ਕਮਾਇਆ ਹੈ। ਇਹ ਬੱਚਿਆਂ ਦੇ ਮਾਤਾ ਨਰਿੰਦਰ ਕੌਰ ਜੀ, ਜੋ ਕਿ ਦੋ ਕੁ ਸਾਲ ਪਹਿਲਾਂ ਹੋ ਗਏ ਨੇ, ਪਰ ਬੱਚੇ ਸੱਤ ਤੋਂ ਅੱਠ ਸੌ ਅੱਠ ਸੱਤ ਤੋਂ ਅੱਠ ਸਾਲ ਪਹਿਲਾਂ ਇੱਥੋਂ ਜਾ ਚੁੱਕੇ ਸਨ। ਸਭ ਤੋਂ ਅੱਜ ਉਹਨਾਂ ਦਾ ਰਿਜ਼ਲਟ ਜੋ ਕਿ ਸਭ ਤੋਂ ਜਿਹੜੀ ਛੋਟੀ ਬੇਟੀ ਹੈ, ਉਹ ਯੂ ਐਸ ਆਰਮੀ ਦੇ ਵਿੱਚ ਐਜ ਏ ਸਿਪਾਹੀ ਦੇ ਤੌਰ 'ਤੇ ਭਰਤੀ ਹੋਈ। ਮੈਂ ਖੁਦ ਬੱਤੀ ਸਾਲ ਸਰਵਿਸ ਕਰਕੇ ਆਇਆ ਫੌਜ ਦੇ ਵਿੱਚ। ਮੈਨੂੰ ਪਤਾ ਹੈ ਕਿ ਇੱਕ ਬੱਚੇ ਸਿਪਾਹੀ ਨੂੰ ਕਿੰਨੀ ਜ਼ਿਆਦਾ ਮਿਹਨਤ ਮੁਸ਼ੱਕਤ ਕਰਨੀ ਪੈਂਦੀ। ਜਿਵੇਂ ਦੱਸਿਆ ਕਿ ਰਾਤ ਨੂੰ ਵੀ ਅਸੀਂ ਜਾਣਾ ਹੁੰਦਾ, ਸਵੇਰੇ ਵੀ ਜਾਣਾ, ਕਿਤੇ ਪਾਣੀ ਵੀ ਜਾਣਾ, ਜੰਗਲਾਂ 'ਚ ਵੀ ਜਾਣਾ ਹੁੰਦਾ, ਅਲੱਗ ਅਲੱਗ ਪ੍ਰਕਾਰ ਦੇ ਐਡਵੈਂਚਰਸ ਕਲਾਸਿਸ ਕਰਾਉਂਦੇ ਨੇ ਉਹ। ਉਹਨਾਂ ਟ੍ਰੇਨਿੰਗ ਤੋਂ ਬਾਅਦ ਹੀ ਜਾ ਕੇ ਬੱਚਾ ਇੱਕ ਸਾਲ ਜਾਂ ਡੇਢ ਸਾਲ ਦੇ ਬਾਅਦ ਜਾ ਕੇ ਬੱਚਾ ਬਣ ਜਾਂਦਾ ਹੈ। ਉਹ ਬੱਚੀ ਨੇ ਇਸ ਪੜਾਅ ਨੂੰ ਪੂਰਾ ਕਰਕੇ ਐਜ ਏ ਮਤਲਬ ਇੱਕ ਯੂ ਐਸ ਆਰਮੀ ਵਿੱਚ ਇੱਕ ਸਿਪਾਹੀ ਦੇ ਤੌਰ 'ਤੇ ਭਰਤੀ ਹੋਈ ਹੈ। ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਇਲਾਕੇ ਵੀ ਦਾ ਨਾਮ ਰੌਸ਼ਨ ਕੀਤਾ ਹੈ। ਮੈਂ ਇਹੀ ਅਰਦਾਸ ਕਰਦਾ ਹਾਂ ਕਿ ਬੱਚੀ ਨੇ ਜਿਸ ਤਰ੍ਹਾਂ ਸਾਡੀ ਬੱਚੀ ਨੇ ਨਾਮ ਕੀਤਾ, ਇਸ ਤਰ੍ਹਾਂ ਪੰਜਾਬ ਦੀਆਂ ਬਾਕੀ ਬੱਚਿਆਂ ਵੀ ਆਪਣੇ ਪੜ੍ਹਾਈ ਨੂੰ ਮੁੱਖ ਰੱਖ ਕੇ, ਬਾਕੀ ਜਿਹੜੇ ਬੱਚੇ ਨੇ ਪੰਜਾਬ ਦੇ, ਉਹਨਾਂ ਨੂੰ ਵੀ ਮੈਂ ਰਿਕੁਐਸਟ ਕਰਦਾ ਹਾਂ ਕਿ ਜਿਹੜਾ ਨਸ਼ਿਆਂ ਨੂੰ ਛੱਡ ਕੇ, ਆਪਣਾ ਵਿਹਲੜਪਣ ਛੱਡ ਕੇ ਆਪਣੀ ਪੜ੍ਹਾਈ ਸਖਤ ਮਿਹਨਤ ਕਰਨ, ਤਾਂ ਕਿ ਆਪਣੇ ਮਾਂ ਬਾਪ, ਆਪਣੇ ਦੇਸ਼ ਅਤੇ ਆਪਣੇ ਪੰਜਾਬ ਦਾ ਨਾਮ ਰੌਸ਼ਨ ਕਰਨ ਜੀ।